ਹੈਲੋ ਜੀ, ਤੁਹਾਡਾ ਮੇਰੇ ਚੈਨਲ Cooking of punjab ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੀ ਕੁਰਕੁਰੀ ਟਿੱਕੀ। ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਉਬਾਲ ਲਿਆ, 2 ਸੀਟੀਆਂ ਲਵਾ ਲਈਆਂ ਸੀ ਕੁੱਕਰ 'ਚ। ਹੁਣ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਜੀ ਆਲੂ ਆਪਣੇ ਠੰਡੇ ਹੋ ਗਏ, ਹੁਣ ਆਪਾਂ ਇਸ ਨੂੰ ਕੱਦੂਕਸ ਕਰਾਂਗੇ। ਲਓ ਜੀ, ਸਾਰੇ ਆਲੂ ਆਪਾਂ ਕੱਦੂਕਸ ਕਰ ਲਏ ਹਨ। ਹੁਣ ਆਪਾਂ ਇਸ ਦੀ ਸਟਫਿੰਗ ਬਣਾਵਾਂਗੇ। ਲਓ ਜੀ, ਆਲੂਆਂ ਨੂੰ ਆਪਾਂ ਕੱਦੂਕਸ ਕਰ ਲਿਆ ਸਮਾਰ ਕੇ। ਹੁਣ ਇਸ ਵਿੱਚ ਆਪਾਂ 4 ਚਮਚ ਅਰਾਰੋਟ ਦੇ ਪਾਵਾਂਗੇ। ਤੁਸੀਂ ਅਰਾਰੋਟ ਦੀ ਜਗ੍ਹਾ ਚੌਲਾਂ ਦਾ ਆਟਾ ਜਾਂ ਸੂਜੀ ਵੀ ਪਾ ਸਕਦੇ ਹੋ। ਮੇਰੇ ਕੋਲ ਅਰਾਰੋਟ ਪਿਆ ਸੀ, ਇਸ ਲਈ ਮੈਂ ਅਰਾਰੋਟ ਹੀ ਪਾ ਰਹੀ ਹਾਂ। ਇਸ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਆਲੂ ਆਪਾਂ ਮਿਕਸ ਕਰ ਲਏ ਹਨ ਅਰਾਰੋਟ ਨਾਲ। ਮੈਂ 1 ਚਮਚਾ ਅਰਾਰੋਟ ਦਾ ਹੋਰ ਪਾ ਲਿਆ ਸੀ, ਮੈਨੂੰ ਥੋੜ੍ਹਾ ਲੱਗਿਆ। ਅਤੇ ਆਲੂਆਂ ਵਿੱਚ ਨਮਕ ਹਾਲੇ ਬਿਲਕੁਲ ਨਹੀਂ ਪਾਉਣਾ, ਕਿਉਂਕਿ ਆਲੂ ਪਾਣੀ ਛੱਡ ਸਕਦੇ ਹਨ। ਆਲੂਆਂ 'ਚ ਨਮਕ ਉਦੋਂ ਹੀ ਪਾਉਣਾ ਹੈ ਜਦੋਂ ਆਪਾਂ ਟਿੱਕੀ ਫਰਾਈ ਕਰਾਂਗੇ। ਲਓ ਜੀ, ਇੱਧਰ ਮੈਂ ਚਨਾ ਦਾਲ ਲੈ ਲਈ, ਜਿਸ ਨੂੰ ਦਲੇ ਛੋਲਿਆਂ ਦੀ ਦਾਲ ਵੀ ਕਹਿੰਦੇ ਹਨ। ਇਸ ਨੂੰ ਮੈਂ ਕੁੱਕਰ ਵਿੱਚ 2 ਸੀਟੀਆਂ ਲਵਾ ਲਈਆਂ ਹਨ ਅਤੇ ਇਸ ਨੂੰ ਇਸ ਤਰ੍ਹਾਂ ਮੈਸ਼ ਹੋਣੀ ਚਾਹੀਦੀ ਹੈ ਇਹ। ਅਤੇ ਇਸ ਦੀ ਸਟਫਿੰਗ ਆਪਾਂ ਆਲੂ ਵਾਲੀ ਟਿੱਕੀ ਵਿੱਚ ਭਰਾਂਗੇ। ਇੱਧਰ ਆਪਾਂ ਗੈਸ 'ਤੇ ਤੜਕਣੀ ਰੱਖ ਲਈ। ਹੁਣ ਇਸ ਵਿੱਚ 2 ਚਮਚੇ ਰਿਫਾਇੰਡ ਆਇਲ ਦੇ ਪਾਵਾਂਗੇ ਅਤੇ ਇਸ ਨੂੰ ਗਰਮ ਹੋਣ ਦੇਵਾਂਗੇ। ਲਓ ਜੀ, ਇੱਧਰ ਮੈਂ 3 ਹਰੀਆਂ ਮਿਰਚਾਂ ਕੁੱਟ ਕੇ ਅਤੇ ਥੋੜ੍ਹਾ ਜਿਹਾ ਲਸਣ ਕੁੱਟਿਆ ਹੈ, ਇਸ ਨੂੰ ਇਸ ਵਿੱਚ ਐਡ ਕਰਾਂਗੇ। ਹੁਣ ਇਸ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਚਾਟ ਮਸਾਲਾ ਅਤੇ ਥੋੜ੍ਹਾ ਜਿਹਾ ਜੀਰਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਫਿਰ ਇਸ ਵਿੱਚ ਬੋਇਲ ਕਰੀ ਹੋਈ ਚਨਾ ਦਾਲ ਪਾਵਾਂਗੇ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਲਾਵਾਂਗੇ।
ਹੁਣ ਇਸ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਦਾਲ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਲਓ ਜੀ, ਦਾਲ ਆਪਣੀ ਠੰਡੀ ਹੋ ਗਈ। ਇੱਧਰ ਆਪਣੇ ਆਲੂ ਵੀ ਸੈੱਟ ਹੋ ਗਏ। ਹੁਣ ਇਸ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਲਓ ਜੀ, ਆਲੂ ਦੇ ਮਿਸ਼ਰਣ 'ਚ ਆਪਾਂ ਨਮਕ ਮਿਲਾ ਲਿਆ ਹੈ। ਹੁਣ ਆਪਾਂ ਟਿੱਕੀ ਦੀ ਤਿਆਰੀ ਕਰਾਂਗੇ। ਹੱਥਾਂ 'ਤੇ ਥੋੜ੍ਹਾ ਜਿਹਾ ਤੇਲ ਲਾ ਲੈਣਾ, ਇਸ ਵਿੱਚ ਆਲੂ ਵਾਲਾ ਮਿਸ਼ਰਣ ਲੈ ਲੈਣਾ ਹੈ। ਆਲੂ ਵਾਲਾ ਮਿਸ਼ਰਣ ਜਿੱਡਾ ਤੁਸੀਂ ਰੱਖਣਾ ਹੈ, ਉੱਡਾ ਰੱਖ ਸਕਦੇ ਹੋ। ਫਿਰ ਇਸ ਵਿੱਚ ਦਾਲ ਦੀ ਸਟਫਿੰਗ ਪਾ ਦੇਣੀ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ ਹੈ। ਲਓ ਜੀ, ਆਪਾਂ ਇਸ ਤਰ੍ਹਾਂ ਟਿੱਕੀਆਂ ਸਾਰੀਆਂ ਬਣਾ ਲਈਆਂ ਹਨ। ਹੁਣ ਆਪਾਂ ਇਸ ਨੂੰ ਤਵੇ 'ਤੇ ਫਰਾਈ ਕਰਾਂਗੇ। ਲਓ ਜੀ, ਗੈਸ 'ਤੇ ਤਵਾ ਆਪਾਂ ਰੱਖ ਲਿਆ। ਹੁਣ ਇਸ ਉੱਤੇ ਰਿਫਾਈਨਡ ਆਇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਇਸ ਉੱਤੇ ਆਪਾਂ ਟਿੱਕੀ ਫਰਾਈ ਕਰਾਂਗੇ। ਟਿੱਕੀ ਨੂੰ ਧਿਆਨ ਨਾਲ ਤਵੇ 'ਤੇ ਪਾਉਣਾ ਹੈ ਤੇ ਹੱਥ ਆਪਣਾ ਬਚਾ ਕੇ। ਇਸ ਨੂੰ ਦੋਹਾਂ ਪਾਸਿਆਂ ਤੋਂ ਕ੍ਰਿਸਪੀ ਹੋਣ ਤੱਕ ਫਰਾਈ ਕਰਾਂਗੇ। ਲਓ ਜੀ, ਆਪਾਂ ਦੋਨੇ ਟਿੱਕੀਆਂ ਨੂੰ ਪਲਟ ਲਿਆ। ਇਸ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਫਰਾਈ ਕਰਾਂਗੇ। ਲਓ ਜੀ, ਟਿੱਕੀਆਂ ਆਪਣੀਆਂ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਹਨ। ਹੁਣ ਆਪਾਂ ਇਸ ਨੂੰ ਬਾਹਰ ਉਤਾਰ ਲਵਾਂਗੇ, ਇੱਕ ਪਲੇਟ ਵਿੱਚ ਕੱਢ ਲਵਾਂਗੇ।
ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਲਓ ਜੀ, ਹੁਣ ਆਪਾਂ ਇੱਕ ਟਿੱਕੀ ਹੋਰ ਤਲਾਂਗੇ। ਹੁਣ ਮੈਂ ਤਵੇ ਤੇ ਇੱਕ ਇਹ ਟਿੱਕੀ ਪਾਉਂਦੀ ਹਾਂ, ਕਿਉਂਕਿ ਇਹ ਰੋਟੀ ਵਾਲਾ ਤਵਾ ਹੈ, ਇਸ ਤੇ ਦੋ ਟਿੱਕੀਆਂ ਸੈੱਟ ਨਹੀਂ ਆਉਂਦੀਆਂ। ਲਓ ਜੀ, ਇਹ ਵੀ ਟਿੱਕੀ ਆਪਣੀ ਚੰਗੀ ਤਰ੍ਹਾਂ ਨੀਚੇ ਤੋਂ ਸਿੱਕ ਗਈ। ਹੁਣ ਆਪਾਂ ਇਸ ਦਾ ਪਾਸਾ ਪਲਟ ਦੇਵਾਂਗੇ ਤੇ ਇਸ ਨੂੰ ਵੀ ਗੋਲਡਨ ਜੀ ਹੋਣ ਤੱਕ ਫਰਾਈ ਕਰਾਂਗੇ। ਜੀ, ਟਿੱਕੀ ਆਪਣੀ ਫਰਾਈ ਹੋ ਗਈ। ਹੁਣ ਆਪਾਂ ਇਸ ਨੂੰ ਕੱਢ ਲਵਾਂਗੇ ਤੇ ਇਸ ਨੂੰ ਬਾਅਦ ਵਿੱਚ ਪਲੇਟਿੰਗ ਕਰਨ ਸਮੇਂ ਫਿਰ ਤੋਂ ਇੱਕ ਵਾਰੀ ਕ੍ਰਿਸਪੀ ਹੋਣ ਤੱਕ ਫਰਾਈ ਕਰਾਂਗੇ। ਲਓ ਜੀ, ਹੁਣ ਆਪਾਂ ਇਸ ਨੂੰ ਫਿਰ ਫਰਾਈ ਕਰ ਲਵਾਂਗੇ ਤੇ ਫਿਰ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਟਿੱਕੀ ਬਣ ਕੇ ਆਪਣੀ ਰੈਡੀ ਆ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਆਪਾਂ ਪਲੇਟ ਵਿੱਚ ਦੋ ਟਿੱਕੀਆਂ ਰੱਖ ਲਈਆਂ, ਇਸ ਨੂੰ ਥੋੜ੍ਹਾ ਜਿਹਾ ਤੋੜ ਲਿਆ। ਹੁਣ ਇਸ ਉੱਤੇ ਦਹੀਂ ਪਾਵਾਂਗੇ, ਥੋੜ੍ਹਾ ਜਿਹਾ ਪਿਆਜ਼ ਪਾਵਾਂਗੇ, ਇਮਲੀ ਦੀ ਖੱਟੀ ਮਿੱਠੀ ਚਟਣੀ, ਥੋੜ੍ਹੀ ਜਿਹੀ ਗ੍ਰੀਨ ਚਿੱਲੀ। ਮੇਰੇ ਕੋਲ ਧਨੀਆ ਪੁਦੀਨੇ ਸੌਸ ਹੈ ਨਹੀਂ, ਇਸ ਲਈ ਮੈਂ ਹਰੀ ਚਟਨੀ ਪਾ ਦਿੱਤੀ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਥੋੜ੍ਹਾ ਜਿਹਾ ਚਾਟ ਮਸਾਲਾ, ਥੋੜ੍ਹਾ ਜਿਹਾ ਕਾਲਾ ਨਮਕ ਤੇ ਥੋੜ੍ਹੇ ਜਿਹੇ ਅਨਾਰ ਦੇ ਦਾਣੇ ਪਾ ਦਾਂਗੇ। ਇਹ ਆਪਸ਼ਨਲ ਨੇ, ਜੇ ਤੁਹਾਡੇ ਕੋਲ ਹੈਗੇ ਤੁਸੀਂ ਪਾ ਸਕਦੇ ਹੋ। ਮੇਰੇ ਕੋਲ ਹੈਗੇ ਸੀ, ਇਸ ਲਈ ਮੈਂ ਪਾਤੇ। ਲਓ ਜੀ, ਟਿੱਕੀ ਦੀ ਪਲੇਟ ਬਣ ਕੇ ਰੈਡੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।